ਸੋ ਇਸ ਕਮਰੇ ਦੇ ਵਿੱਚ ਪਾਣੀ ਨੇ ਇੰਨਾ ਜ਼ੋਰ ਮਾਰਿਆ ਕਿ ਟੋਆ ਪੈ ਗਿਆ ਸੀ ਔਰ ਉਸ ਨੂੰ ਭਰਨ ਦੇ ਲਈ ਹੁਣ ਇੱਥੇ ਮਿੱਟੀ ਇਹਨਾਂ ਮੈਂਬਰਾਂ ਵੱਲੋਂ ਲਿਆ ਕੇ ਸੁੱਟੀ ਗਈ ਹੈ ਤੇ ਉਸ ਤੋਂ ਉੱਪਰ ਇੱਟਾਂ ਰੱਖੀਆਂ ਗਈਆਂ ਨੇ। ਮਨਕੀਰਤ ਔਲਖ ਇਸ ਪਿੰਡ ਦੇ ਵਿੱਚ ਆਏ ਨੇ, ਕਾਫੀ ਲੋਕਾਂ ਨੂੰ ਖੁਦ ਆਪਣੇ ਹੱਥੀਂ ਨੋਟਾਂ ਦੀਆਂ ਥੱਦੀਆਂ ਫੜਾ ਕੇ ਗਏ ਨੇ ਉਹਨਾਂ ਦੀ ਮਦਦ ਦੇ ਲਈ। ਇੱਕ ਚੱਕੀ ਵਾਲਿਆਂ ਦਾ ਨੁਕਸਾਨ ਹੋ ਗਿਆ ਸੀ, ਸਾਡੀ ਅੱਖਾਂ ਸਾਹਮਣੇ ਮਨਕੀਰਤ ਔਲਖ ਨੇ ਉਹਨਾਂ ਨੂੰ 50,000 ਦਿੱਤੇ ਤਾਂ ਕਿ ਉਹ ਆਪਣੀ ਮਦਦ ਕਰ ਸਕਣ। ਉਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਲੈਂਟਰ ਪਵਾ ਕੇ ਦੇਵਾਂਗੇ ਤੇ ਸਾਡੇ ਨਾਲ, ਸਾਡੀ ਟੀਮ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। 15 ਮਿੰਟਾਂ ਦੇ ਵਿੱਚ ਇਹ ਪੂਰਾ ਪਿੰਡ ਪਾਣੀ 'ਚ ਡੁੱਬ ਗਿਆ।
ਹਾਂ, ਪਾਣੀ 'ਚ ਸਾਰਾ ਪਿੰਡ ਡੁੱਬ ਗਿਆ।
ਕਾਫੀ ਕਲਾਕਾਰ ਨੇ ਜਿਹੜੇ ਲਗਾਤਾਰ ਆ ਕੇ ਇੱਥੇ ਲੋਕਾਂ ਨੂੰ ਪੈਸੇ ਵੰਡ ਰਹੇ ਨੇ, ਮਦਦ ਦੇ ਰਹੇ ਨੇ।
ਸਾਨੂੰ ਨੀ ਕੋਈ ਪੈਸਾ ਦਿੱਤਾ ਸਾਨੂੰ ਨੀ ਪੈਸਾ ਨਾ ਕੋਈ ਨਹੀਂ ਆਇਆ ਹੈਗਾ।
ਅੱਜ ਤੱਕ ਕੋਈ ਨਹੀਂ ਆਇਆ?
ਤੇ ਹੁਣ ਵੀ ਜਦੋਂ ਮੀਂਹ ਆ ਗਿਆ ਤਾਂ ਆਪਾਂ ਬੜੇ ਤਰਲਿਆਂ ਨਾਲ ਰੋਟੀ ਬਣਾਉਣੀ ਆ, ਬੜੇ ਤਰਲਿਆਂ ਨੇ ਬਣਾਉਣੀ ਆ।
ਚਲੋ, Punjab Pro TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨੀਲਮ ਸੈਣੀ। ਅੰਮ੍ਰਿਤਸਰ ਦਾ ਪਿੰਡ ਘੋਨੇਵਾਲਾ, ਜਿੱਥੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ, ਤਬਾਹੀ ਮਚੀ ਹੈ, ਕਿਉਂਕਿ ਹੜ੍ਹਾਂ ਦਾ ਪਾਣੀ ਇੱਥੇ 8-8 9-9 ਫੁੱਟ ਪਾਣੀ ਸੀ ਔਰ ਘਰਾਂ ਦੇ ਵਿੱਚ ਪੂਰੇ ਜੋ ਸਮਾਨ ਹੈ ਉਹ ਸਾਰਾ ਕੁਝ ਡੁੱਬਿਆ ਹੋਇਆ ਸੀ। ਇੱਥੇ ਘਰ ਦੇ ਲੋਕਾਂ ਦੇ ਕੋਲ ਕੁਝ ਵੀ ਨਹੀਂ ਬਚਿਆ, ਨਾ ਬੈੱਡ, ਨਾ ਗੱਦੇ, ਨਾ ਕੱਪੜੇ, ਨਾ ਖਾਣ ਨੂੰ ਕੋਈ ਭਾਂਡਾ ਬਚਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਆ ਪਾਣੀ ਨੇ ਤਬਾਹੀ ਮਚਾਈ ਹੈ। ਤਸਵੀਰਾਂ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਦਿਖਾਓ। ਆ ਤਬਾਹੀ ਦੀਆਂ ਤਸਵੀਰਾਂ ਹੈ ਜੋ ਹੁਣ ਪਾਣੀ ਉਤਰਨ ਤੋਂ ਬਾਅਦ ਸਾਹਮਣੇ ਆ ਰਹੀਆਂ ਨੇ ਤੇ ਘਰ ਦੇ ਅੰਦਰ ਦੇ ਹਾਲਾਤ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਉਸ ਤੋਂ ਬਾਅਦ ਅਸੀਂ ਇਸ ਪਰਿਵਾਰ ਦੇ ਲੋਕਾਂ ਦੇ ਨਾਲ ਗੱਲ ਕਰਾਂਗੇ। ਦੇਖੋ ਤੁਸੀਂ, ਇਹ ਦੋ ਕਮਰੇ ਬਣੇ ਹੋਏ ਨੇ, ਗਰੀਬ ਪਰਿਵਾਰ ਦਾ ਘਰ ਹੈ ਤੇ ਦੀਵਾਰ ਦੇ ਵਿੱਚ ਤਰੇੜਾਂ ਆ ਗਈਆਂ ਨੇ। ਇੰਨਾ ਜ਼ਿਆਦਾ ਪਾਣੀ ਨੇ ਜ਼ੋਰ ਮਾਰਿਆ ਹੈ। ਹੁਣ ਵੀ ਬੱਦਲ ਲਗਾਤਾਰ ਗਰਜ ਰਿਹਾ ਹੈ। ਅੱਜ ਵੀ ਸਵੇਰ ਤੋਂ ਇੱਥੇ ਥੋੜੀ ਥੋੜੀ ਬਾਰਿਸ਼ ਹੋਈ ਹੈ। ਇੱਥੋਂ ਪਰਿਵਾਰ ਦਾ ਕਹਿਣਾ ਹੈ, ਤਸਵੀਰਾਂ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਉੱਚੇ ਕਰਕੇ ਦਿਖਾਓ ਕਿ ਇੱਟਾਂ ਡਿੱਗਣ ਵਾਲੀਆਂ ਹੋਈਆਂ ਪਈਆਂ ਨੇ, ਦੀਵਾਰ ਤੇ ਤਰੇਲ ਵੀ ਆਈ ਹੋਈ ਹੈ। ਇਸ ਕਮਰੇ 'ਚ ਰਹਿਣਾ ਬਹੁਤ ਜ਼ਿਆਦਾ ਸੁਰੱਖਿਅਤ ਨਹੀਂ ਹੈ, ਪਰ ਫਿਰ ਵੀ ਪਰਿਵਾਰ ਕਿਉਂਕਿ ਮਜਬੂਰ ਹੈ, ਰਹਿਣ ਨੂੰ ਕੋਈ ਹੋਰ ਥਾਂ ਨਹੀਂ ਹੈ ਤੇ ਇਸ ਕਮਰੇ 'ਚ ਰਹਿਣ ਨੂੰ ਇਹ ਪਰਿਵਾਰ ਮੌਜੂਦ ਹੈ। ਦੂਜੇ ਕਮਰੇ ਦਾ ਹਾਲ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਦੇਖ ਕੇ ਤੁਸੀਂ ਬਿਲਕੁਲ ਹੀ ਪਰੇਸ਼ਾਨ ਹੋ ਜਾਓਗੇ।
ਮੈਡਮ, ਆਵੇ ਮਿੱਟੀ ਪਾਉ ਪਾਈ ਆਵੇ, ਦਾਣਿਆਂ ਦਾ ਕੀ ਹਾਲ ਬਣ ਡਿਆ ਵੀ ਮਿੱਟੀ ਪਾਉਣ
ਇਹ ਤਸਵੀਰਾਂ ਦੇਖੋ, ਇਸ ਕਮਰੇ ਦਾ ਇਹ ਹਾਲ ਦੇਖੋ। ਇੱਥੇ ਕੀ ਹੋਇਆ ਸੀ ਮਾਤਾ ਜੀ?
ਇਹ ਤੇ ਪਤਾ ਟੋਆ ਪੈ ਗਿਆ ਬੜਾ ਤਕੜਾ ਟੋਆ ਪੈ ਗਿਆ, ਟੋਆ ਵਿੱਚ ਪਾਣੀ ਪਾ ਪਾ ਕੇ ਤੇ ਕਰਦਾ ਮਿੱਟੀ ਕਿਹੜੀ ਹੈ ਨਾ, ਇਹ ਆ ਇੱਟਾਂ ਤੇ ਪੇਟੀ ਧਰੀ ਸੀ ਆਪਾਂ।
ਸੋ ਇਸ ਕਮਰੇ ਦੇ ਵਿੱਚ ਪਾਣੀ ਨੇ ਇੰਨਾ ਜ਼ੋਰ ਮਾਰਿਆ ਕਿ ਟੋਆ ਪੈ ਗਿਆ ਸੀ ਔਰ ਉਸ ਨੂੰ ਭਰਨ ਦੇ ਲਈ ਹੁਣ ਇੱਥੇ ਮਿੱਟੀ ਇਹਨਾਂ ਮੈਂਬਰਾਂ ਵੱਲੋਂ ਲਿਆ ਕੇ ਸੁੱਟੀ ਗਈ ਹੈ ਤੇ ਉਸ ਤੋਂ ਉੱਪਰ ਇੱਟਾਂ ਰੱਖੀਆਂ ਗਈਆਂ ਨੇ ਤਾਂ ਕਿ ਕਿਸੇ ਹੱਦ ਤੱਕ ਥੋੜਾ ਬਹੁਤ ਬਚਾਅ ਕੀਤਾ ਜਾ ਸਕੇ। ਅੱਛਾ, ਘੋਨੇ ਵਾਲੇ ਪਿੰਡ ਹੈ ਅੰਮ੍ਰਿਤਸਰ ਦਾ। ਇਸ ਘਰ ਦੇ ਮੈਂਬਰਾਂ ਦੇ ਨਾਲ ਹੁਣ ਅਸੀਂ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਉਹ ਪਿੰਡ ਹੈ ਜੋ ਸਭ ਤੋਂ ਜ਼ਿਆਦਾ ਹੜ੍ਹ ਪ੍ਰਭਾਵਿਤ ਹੈ। ਇਸ ਦੇ ਨਾਲ ਲੱਗਦਾ ਪਿੰਡ ਮਾਛੀਵਾੜਾ, ਉੱਥੇ ਵੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਦੋ ਪਿੰਡ ਅਜਿਹੇ ਨੇ ਜਿੱਥੇ ਨੁਮਾਇੰਦੇ ਖਾਸ ਕਰਕੇ ਪਹੁੰਚ ਰਹੇ ਨੇ। ਕਲਾਕਾਰਾਂ ਦੀ ਜੇਕਰ ਗੱਲ ਕਰ ਲਈਏ, ਉਹ ਪਹੁੰਚ ਰਹੇ ਨੇ। ਮਨਕੀਰਤ ਔਲਖ ਇਸ ਪਿੰਡ ਦੇ ਵਿੱਚ ਆਏ ਨੇ, ਕਾਫੀ ਲੋਕਾਂ ਨੂੰ ਖੁਦ ਆਪਣੇ ਹੱਥੀਂ ਨੋਟਾਂ ਦੀਆਂ ਥੱਦੀਆਂ ਫੜਾ ਕੇ ਗਏ ਨੇ ਉਹਨਾਂ ਦੀ ਮਦਦ ਦੇ ਲਈ। ਇੱਕ ਚੱਕੀ ਵਾਲਿਆਂ ਦਾ ਨੁਕਸਾਨ ਹੋ ਗਿਆ ਸੀ, ਸਾਡੀ ਅੱਖਾਂ ਸਾਹਮਣੇ ਮਨਕੀਰਤ ਔਲਖ ਨੇ ਉਹਨਾਂ ਨੂੰ 50,000 ਦਿੱਤੇ ਤਾਂ ਕਿ ਉਹ ਆਪਣੀ ਮਦਦ ਕਰ ਸਕਣ। ਉਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਲੈਂਟਰ ਪਵਾ ਕੇ ਦੇਵਾਂਗੇ ਤੇ ਸਾਡੇ ਨਾਲ, ਸਾਡੀ ਟੀਮ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛੂੰਗੀ, ਇਹ ਨੁਕਸਾਨ 26 ਤਰੀਕ ਤੋਂ ਬਾਰਿਸ਼ ਸ਼ੁਰੂ ਹੋਈ ਹੈ, ਇਹ 26 ਨੂੰ ਹੀ ਹੋ ਗਿਆ ਸੀ?
ਹਾਂਜੀ ਹਾਂਜੀ ਹਾਂ, 26 6 ਵਜੇ, 6 ਵਜੇ, 6 ਵਜੇ ਆਪਾਂ ਚਾਹ ਬਣਾਉਣ ਡੇ ਹਾਂ ਤੇ ਚਾਹ ਬਣਾਉਣ ਡੇ ਹਾਂ ਤੇ ਸਾਡੇ ਨਾ ਚਾਹ ਹੱਥਾਂ 'ਚ ਹੀ ਰਹਿ ਗਈ ਤੇ ਸਾਨੂੰ ਦਵਾਈ ਦਿੱਤੀ ਤੇ ਉਹ ਨੱਠ ਕੇ ਇੰਨੇ ਨਾਲ ਪਾਣੀ ਲੰਘ ਕੇ ਤੇ ਕੋਠੇ 'ਤੇ ਚੜ੍ਹ ਗਏ ਆ ਗੁਰਦੁਆਰੇ।
ਤੇ ਕਿ 6 ਵਜੇ ਤੇ ਇਹ ਪਾਣੀ ਇੱਕੋ ਦਮ ਹੀ ਆ ਗਿਆ?
ਪਾਣੀ ਇੱਕਦਮ ਹੀ ਸਾਡੇ ਘਰ ਆ ਗਿਆ, ਪਰ ਜੀ ਮਸਾਂ ਬਚਾਏ ਹਾ ਕਾਕਾ ਨਿੱਕਾ ਜੋ।
15 ਮਿੰਟ ਲੱਗੇ ਗਿਣਤੀ 'ਚ, 15 ਮਿੰਟ।
15 ਮਿੰਟ ਲੱਗੇ ਤੇ ਹਾਂ ਹਾਂ, ਪਾਣੀ 'ਚ ਸਾਰਾ ਪਿੰਡ ਡੁੱਬ ਗਿਆ ਤੇ ਬੜਾ ਕੁਝ ਆਹ ਤੇ ਵੇਖੋ ਸਮਾਨ ਕਿਹੜਾ ਖਰਾਬ ਹੋਇਆ ਸਾਰਾ ਸੁੱਟੇ।
15 ਮਿੰਟਾਂ ਦੇ ਵਿੱਚ ਇਹ ਪੂਰਾ ਪਿੰਡ ਪਾਣੀ 'ਚ ਡੁੱਬ ਗਿਆ। ਤੇ ਫਿਰ ਤੁਹਾਨੂੰ ਕੱਢਿਆ ਕਿਵੇਂ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਇੰਨਾ ਇੰਨਾ ਪਾਣੀ ਸੀਗਾ?
ਇੰਨਾ ਆਪਾਂ ਦੌੜ ਕੇ ਬੱਚੇ ਬੱਚੇ ਕਿਹੜੇ ਪਹਿਲਾਂ ਭਜਾ ਤੇ ਤਾਂ ਆਪ ਦੌੜ ਕੇ ਕੋਠੇ ਤੇ, ਗੁਰਦੁਆਰਾ ਨੀ ਕਿਹੜਾ ਵੱਡਾ, ਉੱਥੇ ਚੜ੍ਹੇ ਆ ਤੇ ਚੜ੍ਹ ਕੇ ਤੇ ਫੇਰ ਆਪਾਂ ਕਿਹਦਾ ਆਪਾਂ ਸਵੇਰੇ ਇੱਕ ਹਿਸਾਬ ਨਾਲ ਰੋਟੀ 2-3 ਵਜੇ ਖਾਧੀ ਆ ਤੇ ਦੋ ਦੋ ਫੁਲਕੇ ਚਾਰ ਤੇ ਇੱਕ ਕੱਪੀ ਕੱਪੀ ਚਾਹ ਦਿੱਤੀ ਸਾਨੂੰ ਕਿਸੇ ਘਰ ਨੇ ਲਿਆ ਕੇ ਤੇ ਫੇਰ ਆਪਾਂ ਤੇ 2 ਦਿਨ ਆਪਾਂ ਫੇਰ 2 ਦਿਨ ਆਪਾਂ ਭੁੱਖੇ ਰਹੇ ਆ।
ਜੀ। ਪਸ਼ੂ ਵਗੈਰਾ ਵੀ ਰੱਖੇ ਹੋਏ ਨੇ ਮਾਤਾ ਜੀ?
ਨਾ ਨਾ ਨਾ, ਡੰਗਰ ਕੋਈ ਨਹੀਂ, ਡੰਗਰ ਕੋਈ ਨਹੀਂ।
ਲੰਗਰ ਕੋਈ ਨਹੀਂ। ਪੈਲੀ ਕਿੰਨੇ ਕੁ ਹੈ ਆਪਣੀ?
ਪੈਲੀ ਸਿਰਫ ਕਿੱਲਾ ਡੇਢ ਕਿੱਲਾ ਪੈਲੀ ਜੋ ਸਾਰੀ ਤੇ ਘਰ ਦਾ ਕਿਹੜਾ ਇੱਦਾਂ ਆ।
ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ?
ਗੁਜ਼ਾਰਾ ਫਿਰ ਦਿਹਾੜੀ ਟੱਪਾ ਕਰੀਦਾ, ਦਿਹਾੜੀ ਟੱਪਾ ਕਰ ਮਿਹਨਤਾਂ ਕਰ ਕਰਕੇ।
ਹੁਣ ਕੀ ਹੋ ਰਿਹਾ ਹੈ?
ਹੁਣ ਮਿਹਨਤ ਮੁਹਨਤ ਕਰਕੇ ਉਹ ਕਿਹੜਾ ਵਿਚਾਰਾ ਬਾਹਰ ਗਿਆ ਤੇ ਕਿਸੇ ਦੇ ਨਾਲ ਦਿਹਾੜੀ 'ਤੇ ਗਿਆ ਨਾਲ ਦਾ।
ਅੱਛਾ ਮਾਤਾ ਜੀ, ਹੁਣ ਇੰਨੇ ਦਿਨਾਂ ਦੀ ਰੋਟੀ ਪਾਣੀ ਤੁਸੀਂ ਕਿਵੇਂ ਖਾ ਰਹੇ ਹੋ, ਹਾਲਾਂਕਿ ਇੱਥੇ ਲੰਗਰ ਲੱਗੇ ਹੋਏ ਨੇ?
ਸਾਨੂੰ ਅੱਜ ਸਾਨੂੰ ਰਾਸ਼ਨ ਮਿਲਣ ਡਿਆ ਨਾ ਕੱਚਾ, ਅਸੀਂ ਇਹ ਰਾਸ਼ਨ ਖਾਣ ਡੇ ਜੀ। ਹਾਂ, ਇਹੋ ਰਾਸ਼ਨ ਖਾਣ ਡੇ। ਆਹ ਵੀ ਰਾਸ਼ਨ ਤੁਹਾਡੇ ਸਾਹਮਣੇ ਰੱਖਿਆ, ਇੰਨਾ ਨਾ ਰਾਸ਼ਨ ਮਿਲਣ ਡਿਆ ਤੇ ਇੰਨਾ ਨਾ ਖਾਣ।
ਤੇ ਰੋਟੀ ਪਕਾਉਣ ਨੂੰ ਥਾਂ ਹੋ ਗਿਆ ਹੈ, ਕਿਉਂਕਿ ਇੱਥੇ ਤਾਂ ਸਾਰਾ ਕੁਝ ਖਰਾਬ ਹੋਇਆ ਪਿਆ।
ਹਾਂ, ਇਹ ਫਿਰ ਇਹਦੀ ਇਹ ਗੱਲ ਆ, ਫਿਰ ਸਹੀ ਸੱਤੀ ਦਿਨੀ ਘਰ ਆਏ, ਆਣ ਕੇ ਸਫਾਈ ਕੀਤੀ ਕਰਕੇ ਤੇ ਇੰਨੀ ਇੰਨੀ ਲਿਪ ਜਿਹੜੀ ਸਫਾਈ ਕਰਕੇ ਤੇ ਫੇਰ ਅਸੀਂ ਆਪਾਂ ਇੱਥੇ ਬਹਿਣ ਦਾ ਖਲੋਣ ਦਾ ਥਾਂ ਬਣਾਇਆ, ਫਿਰ ਤਰਪਾਲਾਂ ਸਾਨੂੰ ਮਿਲੀਆਂ ਸੀ ਦੋ ਤਿੰਨ।
ਅੱਛਾ ਬੀਬੀ, ਇੱਕ ਹੋਰ ਗੱਲ ਮੈਂ, ਕਿਉਂਕਿ ਇਸ ਪਿੰਡ ਦੇ ਵਿੱਚ ਨਾ ਕਾਫੀ ਕਲਾਕਾਰ ਆਏ ਨੇ ਤੇ ਕਾਫੀ ਜ਼ਿਆਦਾ ਮਦਦ ਲੋਕਾਂ ਦੀ ਕਰ ਰਹੇ ਨੇ, ਤੁਹਾਡੇ ਘਰ ਅੱਜ ਤੱਕ ਕੋਈ ਨਹੀਂ ਆਇਆ?
ਹਾਂਜੀ ਹਾਂਜੀ, ਸਾਨੂੰ ਕੱਖ ਨਹੀਂ ਦਿੱਤਾ, ਸਾਨੂੰ ਕੱਖ ਨਹੀਂ। ਨਹੀਂ, ਸਾਡੇ ਘਰ ਕੋਈ ਨਹੀਂ ਆਇਆ ਹੈਗਾ। ਸਾਡੇ ਇੱਧਰ ਕੋਈ ਆਉਣ ਨਹੀਂ ਦਿੰਦਾ। ਤਗੜੇ ਤਗੜੇ ਕਿਹੜੇ ਉਹ ਗਾਂਹ ਹੋ ਹੋ ਕੇ ਲੈ ਜਾਂਦੇ ਆ ਤੇ ਸਾਡੇ ਵਰਗੇ ਰੋਂਦੀਆਂ ਰਹਿ ਜਾਂਦੇ ਆ।
ਕੌਣ ਕੌਣ ਲੈ ਕੇ ਜਾਂਦਾ ਉਹਨਾਂ ਨੂੰ?
ਇਹੋ ਹੀ ਕਿਹੜੇ ਨਵੇਂ ਸਰਪੰਚ ਬਣੇ ਆ।
ਜਿਹੜੇ ਸਰਪੰਚ ਨੇ ਉਹ ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਖੜਦੇ ਨੇ, ਉਹਨਾਂ ਲੋਕਾਂ ਦੇ ਘਰ ਉਹਨਾਂ ਨੂੰ ਲੈ ਕੇ ਜਾ ਰਹੇ ਨੇ?
ਹਾਂ ਹਾਂ, ਸਾਡੀ ਕੋਈ ਮੰਨਦਾ ਹੀ ਨਹੀਂ ਆਂਦੇ। ਹਾਂ, ਉਹ ਆਂਦੇ ਜਨਾਨੀਆਂ ਦੀ ਨਹੀਂ, ਬੰਦੇ ਤੇ ਬੰਦੇ ਇਸ ਹਿਸਾਬ ਨਾਲ ਦਿਹਾੜੀ ਤੇ ਗਏ ਆ। ਹੁਣ ਦਿਹਾੜੀ ਤੇ ਕਰਨਗੇ ਤੇ ਫੇਰ ਹੀ ਆਪਾਂ ਬਹਿ ਕੇ ਖਾਣਾ ਨਾ ਇੱਥੇ, ਤੁਹਾਨੂੰ ਆਪ ਪਤਾ ਹੀ ਆ। ਤੇ ਹੁਣ ਵਿਚਾਰਾ ਇਕੱਲਾ ਮਾੜਾ ਜਿਹਾ ਤੇ ਉਹ ਗਿਆ ਹੀ ਆ।
ਕਿਉਂਕਿ ਕਾਫੀ ਕਲਾਕਾਰ ਨੇ ਜਿਹੜੇ ਲਗਾਤਾਰ ਆ ਕੇ ਇੱਥੇ ਲੋਕਾਂ ਨੂੰ ਪੈਸੇ ਵੰਡ ਰਹੇ ਨੇ, ਮਦਦ ਦੇ ਰਹੇ ਨੇ।
ਸਾਨੂੰ ਨਹੀਂ ਕੋਈ ਪੈਸਾ ਦਿੱਤਾ, ਸਾਨੂੰ ਨਹੀਂ ਪੈਸਾ ਨਾ ਕੋਈ ਨਹੀਂ ਆਇਆ ਹੈਗਾ।
ਅੱਜ ਤੱਕ ਕੋਈ ਨਹੀਂ ਆਇਆ?
ਸਿਰਫ ਇੱਕ ਡਾਕਟਰ ਆਇਆ ਸੀ ਤੇ ਉਹ ਵਿਚਾਰਾ ਫੋਟੋ ਖਿੱਚ ਕੇ ਲੈ ਗਿਆ ਸੀ ਤੇ ਆਂਦਾ ਤੁਸੀਂ ਸਾਨੂੰ ਨਾ ਇਹ ਤੇ ਤੁਹਾਡੀ ਹੈਲਪ ਕਰਾਂਗੇ, ਬਸ ਉਹ ਕੀਤਾ, ਹੋਰ ਨਹੀਂ ਸਾਨੂੰ ਕੋਈ ਕਿਸੇ ਨੇ ਵੀ ਕੀਤਾ ਹੈਗਾ।
ਸੋ ਤੁਸੀਂ ਦੇਖ ਲਓ, ਪੰਜਾਬ ਦੇ ਲੋਕਾਂ ਦੇ ਨਾਲ ਇਸ ਵਕਤ ਪੰਜਾਬੀ ਖੜੇ ਹੋਏ ਨੇ, ਚਾਹੇ ਉਹ ਦੇਸ਼ ਦੇ ਵਿੱਚ ਬੈਠੇ ਹੋਏ ਨੇ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਨੇ।
ਕਲਾਕਾਰ ਲਗਾਤਾਰ ਪੰਜਾਬੀਆਂ ਦੀ ਬਾਂਹ ਫੜ ਰਹੇ ਨੇ, ਜਿਵੇਂ ਕਿ ਹੁਣੇ ਮੈਂ ਦੱਸਿਆ ਕਿ ਮਨਕੀਰਤ ਔਲਖ, ਗੁਰੂ ਰੰਧਾਵਾ, ਹੋਰ ਬਾਕੀ ਜਿੰਨੇ ਵੀ ਕਲਾਕਾਰ ਨੇ, ਗਿੱਪੀ ਗਰੇਵਾਲ ਦੀ ਗੱਲ ਕਰ ਲਈਏ, ਅਮਰਿੰਦਰ ਗਿੱਲ ਦੀ ਗੱਲ ਕਰ ਲਈਏ, ਰੇਸ਼ਮ ਸਿੰਘ ਅਨਮੋਲ ਲਗਾਤਾਰ ਗਰਾਊਂਡ ਜ਼ੀਰੋ ਤੇ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ, ਸੇਵਾ ਕਰ ਰਹੇ ਨੇ, ਵੱਖੋ ਵੱਖਰੀਆਂ ਸੰਸਥਾਵਾਂ ਦੇ ਨਾਲ ਜਾ ਕੇ ਉਹ ਲੋਕਾਂ ਤੱਕ ਮਦਦ ਪਹੁੰਚਾ ਰਹੇ ਨੇ।
ਸਾਡੇ ਰੋ ਰੋ ਕੇ ਅੱਖਾਂ ਰਹਿ ਗਈਆਂ।
ਪਰ ਇਹ ਬੀਬੀ ਜੋ ਇਸ ਵਕਤ ਸਾਡੇ ਨਾਲ ਮੌਜੂਦ ਹੈ, ਬੀਬੀ ਜੀ ਇੱਥੇ ਆਓ ਤੇ ਇਹਨਾਂ ਨੂੰ ਤੁਸੀਂ ਦੇਖੋ, ਇਹਨਾਂ ਦਾ ਘਰ ਘੋਨੇਵਾਲ ਪਿੰਡ ਦੇ ਵਿੱਚ ਅੰਦਰ ਗਲੀਆਂ ਦੇ ਵਿੱਚ ਮੌਜੂਦ ਹੈ। ਸ਼ਾਇਦ ਇਹੀ ਇੱਕ ਕਮੀ ਰਹਿ ਗਈ, ਕਿਉਂਕਿ ਮੇਨ ਰੋਡ ਤੇ ਜਾਂ ਪਿੰਡ ਦੀ ਫਿਰਨੀ ਦੇ ਉੱਤੇ ਜਿੰਨੇ ਵੀ ਘਰ ਨੇ ਉੱਥੇ ਤਾਂ ਸਾਰੇ ਗਾਇਕ ਪਹੁੰਚ ਰਹੇ ਨੇ, ਸ਼ਾਇਦ ਉੱਥੇ ਤੱਕ ਪਹੁੰਚ ਆਸਾਨ ਹੈ, ਪਰ ਗਲੀਆਂ ਦੇ ਵਿੱਚ ਕੋਈ ਨਹੀਂ ਆ ਰਿਹਾ। ਤੇ ਬੀਬੀ ਦਾ ਕਹਿਣਾ ਹੈ ਕਿ ਅੱਜ ਤੱਕ ਉਹਨਾਂ ਦੇ ਕੋਲ ਕੋਈ ਆਇਆ ਹੀ ਨਹੀਂ। ਸੋ ਮੇਰੀ ਖਾਸ ਕਰਕੇ ਸਾਡੇ ਚੈਨਲ ਦੇ ਰਾਹੀਂ ਇਹ ਅਪੀਲ ਹੈ ਸਾਰੀ ਸੰਸਥਾਵਾਂ ਨੂੰ, ਚਾਹੇ ਉਹ ਖਾਲਸਾ ਏਡ ਹੋਵੇ, ਚਾਹੇ ਉਹ ਗਲੋਬਲ ਸਿੱਖਸ ਹੋਵੇ, ਜਾਂ ਫਿਰ ਉਹ ਕਲਾਕਾਰਾਂ ਦੀਆਂ ਟੀਮਾਂ ਹੋਣ, ਚਾਹੇ ਗੁਰੂ ਰੰਧਾਵਾ ਦੀ ਟੀਮ ਹੋਵੇ, ਦਿਲਜੀਤ ਦੋਸਾਂਝ ਦੀ ਟੀਮ ਹੋਵੇ, ਮਨਕੀਰਤ ਔਲਖ ਦੀ ਟੀਮ ਹੋਵੇ, ਖਾਸ ਕਰਕੇ ਤੁਸੀਂ ਜਦੋਂ ਪਿੰਡਾਂ ਦੇ ਵਿੱਚ ਜਾ ਰਹੇ ਹੋ, ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ ਤੇ ਸਾਰੇ ਲੋਕ ਤੁਹਾਡੀ ਸਰਾਹਨਾ ਕਰ ਰਹੇ ਨੇ, ਸ਼ਲਾਘਾ ਕਰ ਰਹੇ ਨੇ, ਕਿਉਂਕਿ ਲੋਕਾਂ ਦਾ ਸਾਥ ਤੁਸੀਂ ਦੇ ਰਹੇ ਹੋ। ਪਰ ਜੋ ਅੰਦਰ ਪਿੰਡਾਂ ਦੇ ਵਿੱਚ ਲੋਕ ਵੱਸਦੇ ਨੇ ਉਹਨਾਂ ਤੱਕ ਮਦਦ ਨਹੀਂ ਪਹੁੰਚ ਰਹੀ ਹੈ, ਉਹਨਾਂ ਦੀ ਬਾਂਹ ਫੜਨ ਦੀ ਵੀ ਲੋੜ ਹੈ। ਸੋ ਜਦੋਂ ਵੀ ਤੁਸੀਂ ਕਿਸੇ ਪਿੰਡ ਦੇ ਵਿੱਚ ਜਾਂਦੇ ਹੋ ਤਾਂ ਪੂਰੇ ਪਿੰਡ ਦਾ ਇੱਕ ਦੌਰਾ, ਇੱਕ ਗੇੜੀ ਜ਼ਰੂਰ ਤੁਸੀਂ ਮਾਰਨੀ ਹੈ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਅਸਲ ਦੇ ਵਿੱਚ ਹੋਰ ਕਿੰਨੇ ਕੁ ਪਿੰਡ ਨੇ, ਪਿੰਡ ਦੇ ਲੋਕ ਨੇ ਜਿਹੜੇ ਕਿ ਇਸ ਹੜ੍ਹ ਕਰਕੇ ਪ੍ਰਭਾਵਿਤ ਨੇ। ਔਰ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਰੱਬ ਹੁਣ ਵੀ ਪਤਾ ਨਹੀਂ ਕੀ ਸੋਚ ਕੇ ਬੈਠਾ ਹੈ, ਕਿਉਂਕਿ ਬਾਰਿਸ਼ ਇੱਕ ਵਾਰ ਫਿਰ ਤੋਂ ਜਾਰੀ ਹੋ ਗਈ। ਔਰ ਜਿਵੇਂ ਕਿ ਬੇਬੇ, ਜਦੋਂ ਬਾਰਿਸ਼ ਆਉਂਦੀ ਹੈ ਤਾਂ ਦਿਲ 'ਚ ਵਾਕਈ ਡਰ ਮਹਿਸੂਸ ਹੋਣ ਲੱਗ ਜਾਂਦਾ ਹੁਣ।
ਹੁੰਦਾ ਆ। ਹਾਂਜੀ ਹਾਂਜੀ, ਹੁੰਦਾ ਜ਼ਰੂਰ। ਜੋ ਫਿਰ ਆਖੀਦਾ ਕੀ ਪਤਾ ਹੁਣ ਆ ਤੇ ਘੜੀ ਆ ਤੇ ਕੀ ਪਤਾ। ਜਦੋਂ ਆਪਾਂ ਅੰਦਰ ਵੜ ਜੀਦਾ, ਸਾਡੇ ਰਿਸ਼ਤੇਦਾਰ ਕਹਿਣ ਡੇ ਸੀ ਅੰਦਰ ਨਾ ਵੜਿਓ, ਤਰਪਾਲਾਂ ਲਾ ਲਓ ਤੇ ਤਰਪਾਲ ਦੇ ਵਿੱਚ ਤੇ ਇੱਥੇ ਬਹਿ ਜਾਓ। ਕਹਿੰਦੇ ਅੰਦਰ ਨਾ ਵੜਿਓ ਜੀ, ਮਸਾਂ ਹੀ ਮਤਲਬ।
ਤੇ ਬੇਬੇ, ਹੁਣ ਜਿੱਦਾਂ ਘਰਾਂ ਦੇ ਵਿੱਚ ਦਰਾਰਾਂ ਆਈਆਂ ਹੋਈਆਂ, ਇੱਥੇ ਤੁਸੀਂ ਉਹ ਭਰਿਆ ਹੋਇਆ ਹੈ ਸਭ ਕੁਝ, ਤੁਸੀਂ ਕੈਂਪ ਦੇ ਵਿੱਚ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਰਹਿ ਰਹੇ, ਤੁਸੀਂ ਇੱਥੇ ਰਹਿ ਰਹੇ ਹੋ?
ਹਾਂਜੀ। ਆਪਾਂ ਇੱਥੇ ਤਾਂ ਰਹੇ ਜੋ ਆਪਾਂ ਕਿਹਾ ਗੱਲ ਕਿੱਥੇ ਲੈ ਕੇ ਜਾਈਏ, ਕਿੱਥੇ ਸਾਨੂੰ ਕਿੰਨੇ ਖਾਣਾ ਸਮਾਨ ਕਿੱਦਾਂ ਕਰੀਏ, ਕੀ ਪਤਾ ਕੀ ਬਣਨਾ ਤੇ ਕੀ ਨਹੀਂ ਗਾ। ਪਰ ਡਰਦੇ ਬਾਹਰ ਨਹੀਂ ਜਾਣ ਡੇ, ਪਾਣੀ ਆਂਦੇ ਬੜਾ ਆ ਤੇ ਪਰ ਡਰਦੇ ਬਾਹਰ ਨਹੀਂ ਜਾਣ ਡੇ ਹੈਗੇ।
ਪਰ ਬੀਬੀ, ਸਰਕਾਰਾਂ ਵੀ ਲੱਗੀਆਂ ਹੋਈਆਂ ਨੇ ਤੇ ਵੱਖੋ ਵੱਖਰੀਆਂ ਸੰਸਥਾਵਾਂ ਵੀ ਲੱਗੀਆਂ ਹੋਈਆਂ ਨੇ, ਰਾਹਤ ਕੈਂਪ ਲੱਗੇ ਹੋਏ ਨੇ, ਤੁਸੀਂ ਉੱਥੇ ਜਾ ਕੇ ਆਰਾਮ ਨਾਲ ਰਹਿ ਸਕਦੇ ਹੋ, ਕਿਉਂਕਿ ਜਾਨ ਤੋਂ ਵੱਧ ਕੇ ਕੁਝ ਨਹੀਂ। ਸਭ ਤੋਂ ਪਹਿਲਾਂ ਆਪਣੀ ਜਾਨ ਬਚਾਓ, ਜੇ ਪਰਿਵਾਰ ਦੇ ਜੀ ਰਹਿਣਗੇ ਉਸ ਤੋਂ ਬਾਅਦ ਘਰ ਵੀ ਬਣ ਜਾਏਗਾ, ਹੌਲੀ ਹੌਲੀ ਕਰਕੇ ਸਭ ਕੁਝ ਹੋ ਜਾਏਗਾ।
ਹਾਂਜੀ ਹਾਂਜੀ। ਤੇ ਹਾਂ ਜੀ, ਰਵਾਂਗੇ ਜੇ ਜੇ ਸਾਨੂੰ ਘਰ ਮਿਲ ਜੂਗਾ ਤੇ ਕੋਈ ਘਰ ਮਿਲ ਜੂਗਾ।
ਠੀਕ ਹੈ, ਤੁਸੀਂ ਇੱਥੋਂ ਨਿਕਲੋ, ਰਾਹਤ ਕੈਂਪਾਂ ਦੇ ਵਿੱਚ ਜਾਓ, ਤੁਸੀਂ ਉੱਥੇ ਰਹੋ ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੇ ਤੁਹਾਨੂੰ ਪ੍ਰੋਪਰ ਲੰਗਰ ਵੀ ਮਿਲੇਗਾ, ਰੋਟੀ ਪਾਣੀ ਵੀ ਮਿਲੇਗਾ, ਸਭ ਕੁਝ, ਕਿਉਂਕਿ ਲਗਾਤਾਰ ਲੋਕਾਂ ਨੇ ਅਟੁੱਟ ਲੰਗਰ ਚਲਾਏ ਹੋਏ ਨੇ, ਲਗਾਤਾਰ ਸੇਵਾ ਹੋ ਰਹੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਮੇਰੀ ਭੈਣ ਦੀ ਕੁੜੀ ਨੇ ਵਿਚਾਰੀ ਨੇ ਸਿਲੰਡਰ ਸਾਨੂੰ ਲਿਆ ਕੇ ਦਿੱਤਾ, ਉਧਰ ਆਈ ਤੇ ਤਰਲਾ ਮਾਰਦੀ ਆਂਦੀ, ਇਹ ਗੱਲ ਸੁਣ, ਹਾਏ ਮੈਂ ਕਿੱਦਾਂ ਮਾਸੀ ਡਈ ਆ, ਤੇ ਉਹ ਚੁੱਲ੍ਹਾ ਬਣਾ ਕੇ ਤੇ ਫੇਰ ਵਿਚਾਰੀ ਨੇ ਸਿਲੰਡਰ ਕੱਲ੍ਹ ਸਾਨੂੰ ਲਿਆ ਕੇ ਦਿੱਤਾ। ਤੇ ਮੈਂ ਕਿਹਾ ਚੱਲ ਭਲਾ ਹੋਏ ਸਾਨੂੰ, ਚੱਲ ਰੋਟੀ ਤਾਂ ਆਪਾਂ ਬਣਾ ਲਾਂਗੇ ਨਾ। ਤੇ ਹੁਣ ਵੀ ਜਦੋਂ ਮੀਂਹ ਆ ਗਿਆ ਤਾਂ ਆਪਾਂ ਬੜੇ ਤਰਲਿਆਂ ਨਾਲ ਰੋਟੀ ਬਣਾਉਣੀ ਆ।
ਬੜੇ ਤਰਲਿਆਂ ਨੇ ਬਣਾਉਣੀ ਆ।
ਕੋਈ ਗੱਲ ਨਹੀਂ ਬੀਬੀ, ਸਭ ਕੁਝ ਹੋਏਗਾ। ਅਸੀਂ ਆਪਣੇ ਚੈਨਲ ਦੇ ਰਾਹੀਂ ਅਪੀਲ ਕਰ ਦਿੱਤੀ ਹੈ ਸਾਰੀਆਂ ਟੀਮਾਂ ਨੂੰ, ਸਾਰੀਆਂ ਸੰਸਥਾਵਾਂ ਨੂੰ। ਇਹ ਖਬਰ ਜੇ ਤੱਕ ਤੁਹਾਡੇ ਤੱਕ ਪਹੁੰਚਦੀ ਹੈ, ਇਸ ਬੀਬੀ ਦੀ ਆਵਾਜ਼ ਤੁਸੀਂ ਜ਼ਰੂਰ ਸੁਣਨੀ ਹੈ। ਘੋਨੇ ਵਾਲੇ ਪਿੰਡ ਹੈ ਤੇ ਅੰਦਰ ਗਲੀ ਦੇ ਵਿੱਚ ਇਹ ਘਰ ਹੈ ਔਰ ਘਰ ਦੀਆਂ ਤਸਵੀਰਾਂ, ਕਮਰੇ ਦੀਆਂ ਤਸਵੀਰਾਂ, ਨੁਕਸਾਨ ਦੀਆਂ ਤਸਵੀਰਾਂ ਅਸੀਂ ਦਿਖਾ ਚੁੱਕੇ ਹਾਂ। ਇਹਨਾਂ ਦੀ ਆ ਕੇ ਬਾਂਹ ਜ਼ਰੂਰ ਫੜੀ ਜਾਵੇ।